ਨੂੰ ਕਈ ਰੇ ਕਹਿੰਦੇ ਤੁਸੀਂ ਬੜਾ ਮਾਝਾ ਮਾਝਾ ਕਰਦੇ, ਮਾਝਾ ਮਾਝਾ ਕਰੀਏ ਕਿਉਂ ਨਾ, ਮਾਝੇ ਦੀ ਤਸੀਰ ਹੀ ਕੁਝ ਇਦਾਂ ਦੀ ਆ। ਇੱਕ ਮਾਝਾ ਹੀ ਸੀ ਜਿਹੜਾ ਸਿਕੰਦਰ ਦੇ ਅੱਗੇ ਅੜਿਆ ਸੀ, ਇੱਕ ਮਾਝਾ ਹੀ ਸੀ ਜਿਹੜਾ ਦਿੱਲੀ ਦਾ ਤਖਤ ਵੀ ਬੰਨ ਕੇ ਲੈ ਆਇਆ ਸੀ, ਇੱਕ ਮਾਝਾ ਹੀ ਸੀ ਜਿਹਨੇ ਸਭ ਤੋਂ ਵੱਡਾ ਘੋਲ ਆਪਣੀ ਜ਼ਿੰਦਗੀ ਦਾ ਉਦੋਂ ਵੀ ਘੋਲਿਆ ਤੇ ਅੱਜ ਵੀ ਘੋਲ ਕੇ ਵਿਖਾਇਆ। ਇਹ ਮਾਝੇ ਵਾਲਿਆਂ ਦੇ ਉੱਤੇ ਬਖਸ਼ਿਸ਼ ਸੀ ਗੁਰੂ ਦੀ, ਉਸ ਮਿੱਟੀ ਦੀ। ਇਹ ਮਰਜ਼ੀ ਤੇ ਆਏ ਹੁਣ ਤੇ ਬਾਬਾ ਦੀਪ ਸਿੰਘ ਦੇ ਰੂਪ ਅੰਦਰ ਸੀਸ ਤਲੀ ਤੇ ਵੀ ਰੱਖ ਲੈਂਦੇ ਆ। ਇਹ ਮਰਜ਼ੀ ਤੇ ਆਏ ਹੁਣ ਤੇ ਬਾਬਾ ਬੋਤਾ ਸਿੰਘ ਗਰਜਾ ਸਿੰਘ ਬਣ ਕੇ ਦੋ ਜਾਣੇ ਖਾਲਸੇ ਰਾਜ ਦਾ ਝੰਡਾ ਵੀ ਗੱਡ ਕੇ ਬਹਿ ਜਾਂਦੇ ਆ। ਇਹ ਮਰਜ਼ੀ ਤੇ ਆਏ ਹੋਣ ਤੇ ਜਨਰਲ ਸ਼ਬੇਗ ਸਿੰਘ ਦੇ ਰੂਪ ਅੰਦਰ ਨੱਬੇ ਨੱਬੇ ਹਜ਼ਾਰ ਪਾਕਿਸਤਾਨੀਆਂ ਦੇ ਹੱਥ ਵੀ ਖੜੇ ਕਰਾ ਦਿੰਦੇ ਤੇ ਆਪਣਿਆਂ ਦੀਆਂ ਲੇਲੜੀਆਂ ਕਢਾ ਦਿੰਦੇ ਹੁੰਦੇ ਮੁੜ ਕੇ। ਇਸ ਕਰਕੇ ਮਾਝੇ ਦੀ ਤਾਸੀਰ ਕੁਝ ਇਦਾਂ ਦੀ ਹੈ। ਇਹਨਾਂ ਦੀ ਬੋਲ ਬਾਣੀ ਤੇ ਨਾ ਜਾਇਓ, ਬੋਲਣਗੇ ਕਰਖਤ ਪਰ ਦਿਲ ਦੇ ਸਾਫ਼ ਆ। ਇਹਨਾਂ ਦੀ ਬੋਲੀ ਤੋਂ ਤੁਹਾਨੂੰ ਐ ਲੱਗੂ ਜਿਵੇਂ ਬੰਦਾ ਗਾਲੀ ਪੈ ਚੱਲਿਆ ਤੁਹਾਡੇ, ਪਰ ਜਿੱਦਣ ਇਹ ਆਪਣੀ ਜਾਨ ਦੇਣ ਤੱਕ ਆ ਜਾਣ, ਇਹ ਸੱਜਣਤਾਈ ਨਿਭਾਉਣ ਤੱਕ ਆ ਜਾਣ, ਇਹ ਮੁਹੱਬਤ ਨਿਭਾਉਣ ਤੱਕ ਆ ਜਾਣ, ਫਿਰ ਬਾਬੇ ਬੁੱਢੇ ਨੂੰ ਪੁੱਛਿਓ ਵੀ ਮੁਹੱਬਤ ਨਿਭਾਈ ਦੀ। ਇਹ ਮਿੱਟੀ ਮਿੱਟੀ ਨੂੰ ਤਸੀਰ ਹੁੰਦੀ ਆ, ਇਹ ਮਿੱਟੀ ਮਿੱਟੀ ਨੂੰ ਬਲ ਹੁੰਦਾ ਵਾ, ਇਹ ਮਿੱਟੀ ਮਿੱਟੀ ਨੂੰ ਬਖਸ਼ਿਸ਼ ਹੁੰਦਾ ਵਾ। ਇਸ ਕਰਕੇ ਅਸੀਂ ਕਹਿੰਦੇ ਵੀ ਅਸੀਂ ਮਾਝੇ ਦੇ ਆ। ਮਾਝੇ ਦੀ ਮਿੱਟੀ ਨੂੰ ਕੁਝ ਇਹੋ ਜਿਹਾ ਵਰ ਮਿਲਿਆ ਦੁਨੀਆ ਦੇ ਉੱਤੇ। ਜਦੋਂ ਵੀ ਸਿੱਖਾਂ ਦੇ ਸਿਰਾਂ ਦੇ ਜ਼ਿਆਦੇ ਮੁੱਲ ਪਏ, ਉਹ ਮਾਝੇ 'ਚ ਹੀ ਪਏ ਆ। ਜਦੋਂ ਵੀ ਸਿੱਖਾਂ ਦੇ ਸਿਰਾਂ ਦੀ ਗੱਲ ਤੁਰੀ, ਉਹ ਮਾਝੇ 'ਚੋਂ ਤੁਰੀ ਆ। ਅੰਗਰੇਜ਼ਾਂ ਦਾ ਰਾਜ ਹੋਇਆ ਪੰਜਾਬ ਦੇ ਵਿੱਚ, ਸੁਣਨ ਵਾਲੀ ਏ। ਅੰਗਰੇਜ਼ਾਂ ਨੇ ਸਰਕੂਲਰ ਜਾਰੀ ਕੀਤਾ ਵੀ ਬਾਕੀਆਂ ਨੂੰ ਹਥਿਆਰਾਂ ਦੇ ਲਾਇਸੈਂਸ ਦੇ ਦਿਓ, ਪਰ ਲਾਹੌਰੀਆਂ ਨੂੰ ਤੇ ਤਰਨਤਾਰਨ ਵਾਲਿਆਂ ਨੂੰ ਤੇ ਅੰਮ੍ਰਿਤਸਰ ਵਾਲਿਆਂ ਨੂੰ ਤੁਸੀਂ ਹਥਿਆਰਾਂ ਦੇ ਲਾਇਸੈਂਸ ਨਹੀਂ ਦੇਣਾ, ਕਿਉਂਕਿ ਜਿੱਦਣ ਇਹਨਾਂ ਦੇ ਹੱਥਾਂ 'ਚ ਹਥਿਆਰ ਆਏ ਤੇ ਕੁਝ ਵੀ ਕਰ ਸਕਦੇ ਆ। ਇਹ ਦੁਨੀਆ ਨੂੰ ਪਤਾ ਹੈ। ਤੇ ਅੱਜ ਦੀ ਡੇਟ ਅੰਦਰ ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ, ਉਸ ਮਾਝੇ ਨੂੰ ਚਾਰ ਚੁਫੇਰਿਓਂ ਖੋਖਲਾ ਕਰਨ ਦੀ ਸਭ ਤੋਂ ਵੱਡੀ ਤਿਆਰੀ ਆ। ਭਾਵੇਂ ਚਿੱਟਾ ਪਿਆ ਪਿਆ ਕੇ ਖੋਖਲਾ ਕਰ ਲਓ, ਭਾਵੇਂ ਉੱਥੇ ਕਬਰਾਂ ਵਾਲੇ ਲੈ ਆਓ ਤੇ ਭਾਵੇਂ ਇੱਥੇ ਦੂਜੇ ਧਰਮ ਪਰਿਵਰਤਨ ਵਾਲੇ ਲੈ ਆਓ, ਸਭ ਤੋਂ ਜ਼ਿਆਦਾ ਪੈਸਾ ਸਿੱਖੀ ਦਾ ਘਾਣ ਕਰਨ ਵਾਸਤੇ ਏਜੰਸੀਆਂ ਵੱਲੋਂ, ਸਿਸਟਮ ਵੱਲੋਂ ਮਾਝੇ 'ਚ ਸੁੱਟਿਆ ਜਾ ਰਿਹਾ। ਪਰ ਬਖਸ਼ਿਸ਼ ਹੈ ਗੁਰੂ ਦੀ, ਜਦੋਂ ਉਹ ਦੋ ਚਾਰ ਬੰਦੇ ਵੀ ਉੱਠ ਪੈਣ ਉਸ ਇਲਾਕੇ ਵਿੱਚੋਂ, ਸੈਂਟਰ ਤੱਕ ਕੰਬ ਜਾਂਦੇ ਆ ਲੋਕੀ ਵੀ ਮਾਝੇ 'ਚੋਂ ਤੇ ਉੱਠਿਆ ਇੱਕ ਬੰਦਾ ਨਹੀਂ ਮਾਣ ਹੈਗਾ। ਇਹ ਤਸੀਰ ਆ ਮਾਝੇ ਦੀ।